ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਚੁਰਾਸੀ ਦੇ ਸਾਕੇ ਬਾਰੇ ਕਵਿਤਾ ਸੁਣਾਵਾਂਗੀ। ਭੁੱਲਦਾ ਨਹੀਂ ਉਹ ਚੁਰਾਸੀ ਦਾ ਸਾਕਾ, ਦੁਸ਼ਮਣ ਬਣਿਆ ਸੀ ਦੇਸ਼ ਦਾ ਰਾਖਾ। ਫੌਜਾਂ ਨੇ ਲਾਇਆ ਸੀ ਨਾਕਾ, ਹਰਮੰਦਰ ਤੇ ਪਾਇਆ ਸੀ ਡਾਕਾ। ਘੱਲੂਘਾਰੇ ਤਿੰਨ ਬਣਾਤੇ, ਹਰਮੰਦਰ ਤੇ ਟੈਂਕ ਚੜ੍ਹਾਤੇ। ਅਕਾਲ ਤਖਤ ਸਾਹਿਬ ਖੰਡਰ ਬਣਾਤੇ, ਅਨੇਕਾਂ ਨਿਰਦੋਸ਼ ਸ਼ਹੀਦ ਕਰਾਤੇ। ਸੱਚ ਹੈ ਇਹ ਨਹੀਂ ਕੋਈ ਕਹਾਣੀ, ਲਾਲ ਹੋਇਆ ਸੀ ਸਰੋਵਰ ਦਾ ਪਾਣੀ। ਫੇਰ ਸਿੱਖਾਂ ਤੇ ਆਫਤ ਆਈ, ਦੇਸ਼ ਦੇ ਨੇਤਾ ਬਣੇ ਕਸਾਈ। ਜਿਨ੍ਹਾਂ ਨੇ ਕੜੇ ਸੀ ਪਾਏ, ਉਹਨਾਂ ਦੇ ਗਲ ਟਾਇਰ ਸੀ ਪਾਏ। ਜਿਨ੍ਹਾਂ ਲਈ ਗੁਰੂ ਜੀ ਨੇ ਸਰਬੰਸ ਵਾਰਿਆ, ਉਹਨਾਂ ਨੇ ਹੀ ਸਿੱਖਾਂ ਨੂੰ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।